ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ, ਇੱਥੋਂ ਦੀ ਐਸਐਸਪੀ ਨੂੰ ਖਾਸ ਤੌਰ ਤੇ, ਤੁਸੀਂ ਪੜ੍ਹੇ ਲਿਖੇ ਹੋ, ਇੱਕ ਟੁੱਚਾ ਬੰਦਾ ਜਿਹਦੇ ਪੈਰ ਥੱਲੇ ਬਟੇਰ ਆ ਗਿਆ, ਬਾਈ ਚਾਂਸ ਤੋਂ MLA ਬਣ ਗਿਆ, ਉਹਦੇ ਪਿੱਛੇ ਲੱਗ ਕੇ ਤੁਸੀਂ ਇਹ ਕਰਤੂਤ ਕੀਤੀ ਆ। ਜਿਨ੍ਹਾਂ ਨੇ ਪੰਦਰਾਂ ਸਾਲ ਰਾਜ ਕੀਤਾ, ਅੱਜ ਉਹਨਾਂ ਦਾ ਹਾਲ ਦੇਖ ਲਓ, ਤੇ ਉਦੋਂ ਦੇ ਪੁਲਿਸ ਅਫਸਰਾਂ ਦੇ ਜਿਹੜੀਆਂ ਵਧੀਕੀਆਂ ਕੀਤੀਆਂ ਸੀ ਉਹਨਾਂ ਦਾ ਹਾਲ ਦੇਖ ਲਓ, ਉਹਨਾਂ ਤੋਂ ਕੋਈ ਸਬਕ ਸਿੱਖ ਲਓ। ਉਹਨਾਂ ਨੂੰ ਇੱਕ ਭੁਲੇਖਾ ਸੀ ਕਿ ਇਹ ਦਲਿਤ ਨੇ, ਇਹਨਾਂ ਨੂੰ ਕੁੱਟ ਮਾਰ ਲਵਾਂਗੇ, ਇਹਨਾਂ ਦੇ ਘਰ ਤਬਾਹ ਕਰ ਦੇਵਾਂਗੇ। ਐਵੇਂ ਦੀਆਂ ਤੁਹਾਡੀਆਂ ਜਿਹੜੀਆਂ ਵਧੀਕੀਆਂ ਸਾਡੇ ਲੋਕ ਸਹਿਣ ਨਹੀਂ ਕਰਨਗੇ। ਕਿ ਆਮ ਆਦਮੀ ਪਾਰਟੀ ਜਿਹੜਾ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਸੁਣਾਂਗੇ, ਓਏ ਮਜ਼ਦੂਰਾਂ ਤੋਂ ਵੱਧ ਆਮ ਆਦਮੀ ਕੌਣ ਹੁੰਦਾ ਹੈ? ਪੁਲਿਸ ਸਿਆਸੀ ਤੇ ਚੌਧਰੀਆਂ ਦੀ ਗੁੰਡਾ ਗੱਠਜੋੜ ਦੇ ਖਿਲਾਫ ਮੂੰਹ ਤੋੜਵਾ ਜਵਾਬ ਦੇਣ ਦੇ ਲਈ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ ਤੇ ਮੇਰੀਓ ਭੈਣੋ, ਇਹ ਜਿਹੜਾ Chandbhan ਦਾ ਮਾਮਲਾ ਹੈ, ਮੈਂ ਇਹਦੇ ਤੇ ਦੋ ਤਿੰਨ ਐਂਗਲਾਂ ਤੋਂ ਗੱਲ ਕਰਨਾ ਚਾਹੁੰਦੀ ਆ। ਪਹਿਲੇ ਨੰਬਰ ਤੇ ਇਹ ਕਿ ਜਦੋਂ ਤੋਂ ਰਿਜ਼ਰਵੇਸ਼ਨ ਸਾਨੂੰ ਸੰਵਿਧਾਨ ਨੇ ਦਿੱਤੀ ਆ ਜਾਤਾਂ ਦੇ ਆਧਾਰ ਤੇ ਜਾਂ ਲਿੰਗ ਦੇ ਆਧਾਰ ਤੇ, ਤਾਂ ਇੱਕ ਹਿੱਸੇ ਨੂੰ ਇਹ ਹਜਮ ਨਹੀਂ ਹੁੰਦੀ ਕਿ ਕੋਈ ਦਲਿਤਾਂ ਦੇ ਵਿੱਚੋਂ ਸਰਪੰਚ ਬਣ ਜੇ ਤੇ ਚੌਧਰੀਆਂ ਨੂੰ ਲੱਗਦਾ ਅਸੀਂ ਉਹਦੇ ਘਰੇ ਜਾਈਏ। ਸ਼ੁਰੂ ਸ਼ੁਰੂ ਦੇ ਵਿੱਚ ਹੁੰਦਾ ਸੀ ਕਿ ਪਿੰਡ ਦੇ ਸੋ ਕਾਲਡ ਚਾਚੇ ਤਾਏ ਜਿਹੜੇ ਸੀ, ਚਾਬੀ ਉਹਨਾਂ ਕੋਲੇ ਹੁੰਦੀ ਸੀ, ਮੋਹਰ ਉਹਨਾਂ ਕੋਲੇ ਹੁੰਦੀ ਸੀ। ਪਰ ਹੌਲੀ ਹੌਲੀ ਜਦੋਂ ਸਾਡੇ ਲੋਕ, ਸਾਡੀ ਜਮਾਤ ਜਿਹੜੀ ਆ ਉਹ ਸਿਆਸਤ ਸਿੱਖ ਗਈ ਤੇ ਅੱਜ ਉਹਨਾਂ ਨੂੰ ਹਜਮ ਨਹੀਂ ਹੁੰਦੀ। ਪਹਿਲਾ ਮਸਲਾ ਇਹਦੇ ਵਿੱਚ ਆਉਂਦਾ ਹੈ, ਇਹ ਇੱਕ ਛੋਟਾ ਜਿਹਾ ਮਸਲਾ ਸੀ ਨਾਲੀ ਕੱਢਣ ਦਾ, ਉਹਦੇ ਉੱਤੇ ਇੱਥੋਂ ਦਾ ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਹੋਇਆ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ, ਇੱਥੋਂ ਦੀ ਐਸਐਸਪੀ ਨੂੰ ਖਾਸ ਤੌਰ ਤੇ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਬਹੁਤ ਔਖਾ ਇਮਤਿਹਾਨ ਪਾਸ ਕਰਕੇ ਇਸ ਵੱਡੇ ਅਹੁਦੇ ਤੇ ਆਏ ਹੋ। ਇੱਕ ਟੁੱਚਾ ਬੰਦਾ ਜਿਹਦੇ ਪੈਰ ਥੱਲੇ ਬਟੇਰ ਆ ਗਿਆ, ਬਾਈ ਚਾਂਸ ਤੋਂ MLA ਬਣ ਗਿਆ, ਉਹਦੇ ਪਿੱਛੇ ਲੱਗ ਕੇ ਤੁਸੀਂ ਇਹ ਕਰਤੂਤ ਕੀਤੀ ਆ। ਤੁਸੀਂ ਪਿਛਲੇ ਸਮਿਆਂ ਤੋਂ ਸਿੱਖ ਲਓ, ਸਰਕਾਰਾਂ ਪੰਜਾਂ ਸਾਲ ਤੱਕ ਵਿੱਚ ਬਦਲ ਜਾਣੀਆਂ ਹੁੰਦੀਆਂ, ਫਿਰ ਉਹਨਾਂ ਦਾ ਨਹੀਂ ਪਤਾ ਲੱਗਦਾ। ਜਿਨ੍ਹਾਂ ਨੇ ਪੰਦਰਾਂ ਸਾਲ ਰਾਜ ਕੀਤਾ, ਅੱਜ ਉਹਨਾਂ ਦਾ ਹਾਲ ਦੇਖ ਲਓ, ਤੇ ਉਦੋਂ ਦੇ ਪੁਲਿਸ ਅਫਸਰਾਂ ਦੇ ਜਿਹੜੀਆਂ ਵਧੀਕੀਆਂ ਕੀਤੀਆਂ ਸੀ ਉਹਨਾਂ ਦਾ ਹਾਲ ਦੇਖ ਲਓ, ਉਹਨਾਂ ਤੋਂ ਕੋਈ ਸਬਕ ਸਿੱਖ ਲਓ। ਇਹ ਉਹਨਾਂ ਨੂੰ ਸੋਚ ਲੈਣਾ ਚਾਹੀਦਾ। ਇਹਦੋਂ ਅਗਲੀ ਗੱਲ ਕਿ ਇਹਨਾਂ ਨੇ, ਕਿਉਂਕਿ ਇਹ ਜਿਹੜਾ ਜਾਤੀਵਾਦੀ ਵਿਤਕਰਾ ਆ, ਸਾਡੇ ਗੁਰੂਆਂ ਨੇ ਜ਼ੋਰ ਲਾ ਲਿਆ ਇੱਕ ਬਾਟੇ ਦਾ ਅੰਮ੍ਰਿਤ ਛਕਾ ਕੇ ਅਸੀਂ ਗੁਰਦੁਆਰੇ ਜਾਵਾਂਗੇ, ਸਰਬੱਤ ਦੇ ਭਲੇ ਦੀ ਰੋਜ਼ ਅਰਦਾਸ ਹੁੰਦੀ ਆ। ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਗੁਰਦੁਆਰੇ ਕਿੰਨੇ ਹੋਣਗੇ, ਉੱਥੇ ਅਰਦਾਸ ਹੁੰਦੀ ਆ, ਪਰ ਅਸੀਂ ਆ ਕੇ ਸਮਾਜ ਦੇ ਵਿੱਚ ਭੁੱਲ ਜਾਂਦੇ ਆ ਤੇ ਜਾਤੀ ਤੌਰ ਤੇ ਲੋਕਾਂ ਨੂੰ ਜਲੀਲ ਕਰਨਾ ਅਜੇ ਛੱਡਿਆ ਨਹੀਂ ਇੱਕ ਹਿੱਸੇ ਨੇ।
ਇੱਕ ਹਿੱਸੇ ਨੇ ਕਹੂੰਗੀ ਮੈਂ, ਸਾਰਿਆਂ ਨੂੰ ਨਹੀਂ ਇਸ ਇਹ ਗੱਲ ਕਹਿੰਦੀ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਹ ਜਿਹੜਾ ਇਹ ਸਮਾਜਿਕ ਜੁਬਰ ਆ, ਜ਼ਬਰ ਆ, ਸੰਵਿਧਾਨ ਇਹਦੀ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ ਇਹ ਕੁਛ ਕਰਨ ਦੀ। ਤਾਂ ਸਾਡੇ ਸਾਥੀਆਂ ਨੇ, ਕਿਉਂਕਿ ਉਹਨਾਂ ਨੂੰ ਇੱਕ ਭੁਲੇਖਾ ਸੀ ਕਿ ਇਹ ਅਦਾਲਤ ਨੇ, ਇਹਨਾਂ ਨੂੰ ਕੁੱਟ ਮਾਰ ਲਵਾਂਗੇ, ਇਹਨਾਂ ਦੇ ਘਰ ਤਬਾਹ ਕਰ ਦੇਵਾਂਗੇ। ਪਹਿਲਾਂ ਉਹਨਾਂ ਨੇ ਦਾਨ ਸਿੰਘ ਵਾਲੇ ਪਿੰਡ ਦੇ ਵਿੱਚ, ਜੀਵਨ ਸਿੰਘ ਬਸਤੀ ਦੇ ਵਿੱਚ ਕਰਕੇ ਦੇਖਿਆ, ਅੱਠ ਕਰਕੇ ਫੂਕ ਕੇ। ਉਹਦੇ ਪਿੱਛੇ ਵੀ ਉੱਥੋਂ ਦਾ ਭੁੱਚੋ ਮੰਡੀ ਦਾ MLA ਸੀ, ਉਹਨਾਂ ਦਾ ਚਿੱਟਿਆਂ ਦਾ ਵਪਾਰ ਚੱਲਦਾ ਏ। ਸੋ ਇਸ ਕਰਕੇ ਚਾਹੇ ਉਹ ਪਿੰਡ ਦਾ ਜਿਹੜਾ ਚੌਧਰੀ ਆ ਚੰਦਭਾਨ ਦਾ, ਉਹ ਕਹਿੰਦਾ ਮੈਂ ਕਾਂਗਰਸੀ ਆ, ਪਰ ਇਹਨਾਂ ਦਾ ਕੋਈ ਆਪਦੀ ਕੋਈ ਇਹਨਾਂ ਦਾ ਨਹੀਂ ਹੁੰਦਾ ਦੀਨ ਅਮਾਨ। ਕਿਸੇ ਪਾਰਟੀ ਦੀ ਸਰਕਾਰ ਬਣ ਜੇ, ਜਿਨ੍ਹਾਂ ਨੇ ਦੋ ਨੰਬਰ ਦੇ ਧੰਦੇ ਕਰਨੇ ਉਹ ਉਹਨਾਂ ਦੇ ਨਾਲ ਹੁੰਦੇ ਆ। ਸੋ ਇਸ ਕਰਕੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਆ ਕਿ ਆਹ ਜਿਹੜੀ ਜਮਾਤ ਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਆ, ਅਸੀਂ ਭਗਤ ਸਿੰਘ ਦੇ ਵਾਰਸ ਆ, ਅਸੀਂ ਵਾਰਸ ਆ ਉਹਨਾਂ ਨੌ ਸਾਲ ਤੇ ਸੱਤ ਸਾਲ ਦੇ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਨੇ ਈਨ ਨਹੀਂ ਸੀ ਮੰਨੀ ਮੁਗਲਾਂ ਦੀ। ਅੱਜ ਵੀ ਅਸੀਂ ਤੁਹਾਡੀ ਈਨ ਮੰਨਣ ਵਾਲੇ ਨਹੀਂ ਤੇ ਸਾਡੀ ਲੜਾਈ ਬੜੀ ਲੰਬੀ ਆ। ਇਹ ਲੜਾਈ ਇੱਥੋਂ ਤੱਕ ਸੀਮਿਤ ਨਹੀਂ ਰਹਿਣੀ ਚੰਦਭਾਨ ਦੇ ਮਾਮਲੇ ਤੇ ਕਿ ਹਾਂ ਉਹਨਾਂ ਦੇ ਜਿਹੜੇ ਸਾਡੇ ਸਾਥੀਆਂ ਦੇ ਪਰਚੇ ਦਰਜ ਹੋਏ ਆ, ਉਹਨਾਂ ਦਾ ਨੁਕਸਾਨ ਕੀਤਾ ਹੈ, ਛੋਟੇ ਛੋਟੇ ਬੱਚਿਆਂ ਨੂੰ ਸਰੀਰਕ ਤੌਰ ਤੇ ਤੁਸੀਂ ਅਪਾਹਜ ਬਣਾ ਦਿੱਤਾ। ਮੈਨੂੰ ਸਮਝ ਨਹੀਂ ਆਉਂਦੀ ਕਿ ਆਮ ਆਦਮੀ ਪਾਰਟੀ ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਸੁਣਾਂਗੇ, ਓਏ ਮਜ਼ਦੂਰਾਂ ਤੋਂ ਵੱਧ ਆਮ ਆਦਮੀ ਕੌਣ ਹੁੰਦਾ ਹੈ? ਉਹ ਮੈਨੂੰ ਮੱਤੇ ਦਾ ਇੱਕ ਮਜ਼ਦੂਰ ਗੋਰਾ ਸਿੰਘ ਯਾਦ ਆਉਂਦਾ ਹੈ। ਤੁਸੀਂ ਕਿਸੇ ਬੰਦੇ ਨੂੰ ਕੋਈ ਆਪਦੇ ਹੱਕ ਲਈ ਬੋਲੇ, ਕੋਈ ਨਰੇਗਾ ਦੇ ਕੰਮ ਲਈ ਬੋਲੇ, ਕੋਈ ਆਪਦੀ ਨਾਲੀ ਕਢਾਉਣ ਲਈ ਬੋਲੇ, ਤੁਸੀਂ ਉਹਨਾਂ ਨੂੰ ਦੇਸ਼ ਧਰੋਹ ਦੇ ਪਰਚੇ ਪਾ ਕੇ ਤੇ ਜੇਲ੍ਹਾਂ ਵਿੱਚ ਸੁੱਟ ਕੇ ਇੱਕ ਵਹਿਮ ਪਾਲਦੇ ਹੋ। ਇਹ ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ। ਇੱਥੇ ਕਿਹੜਾ ਅੱਤਵਾਦ ਆ ਜਿਹੜੀਆਂ ਤੁਸੀਂ ਇਹੋ ਜਿਹੀਆਂ ਧਾਰਾਵਾਂ ਲਾਉਂਦੇ ਆ? ਸੋ ਇਸ ਕਰਕੇ ਆਮ ਆਦਮੀ ਪਾਰਟੀ ਵਾਲੇ ਭੁਲੇਖਾ ਕੱਢ ਦੇ, ਨਿਕਲ ਗਿਆ ਉਹਨਾਂ ਦਾ ਭੁਲੇਖਾ। ਦਿੱਲੀ ਦੇ ਵਿੱਚ ਲੋਕਾਂ ਨੇ ਕੱਢਤਾ, ਪੰਜਾਬ ਦੇ ਵਿੱਚ ਵੀ ਨਿਕਲ ਜੂਗਾ ਇਹਨਾਂ ਦਾ ਭੁਲੇਖਾ। ਐਵੇਂ ਦੀਆਂ ਤੁਹਾਡੀਆਂ ਜਿਹੜੀਆਂ ਵਧੀਕੀਆਂ ਸਾਡੇ ਲੋਕ ਸਹਿਣ ਨਹੀਂ ਕਰਨਗੇ। ਅਸੀਂ ਸਾਰੇ ਰਲ ਕੇ, ਸਾਡੀ ਪਚਾਨਵੇਂ ਪਰਸੈਂਟ ਲੋਕਾਂ ਦੀ ਇਹ ਸਾਂਝੀ ਲੜਾਈ ਆ, ਅਸੀਂ ਰਲ ਕੇ, ਚਾਹੇ ਉਹ ਸਾਡੇ ਜਾਤੀ ਜ਼ਬਰ ਜ਼ਬਰ ਹੋਵੇ, ਚਾਹੇ ਕਾਨੂੰਨੀ ਜ਼ਬਰ ਹੋਵੇ, ਚਾਹੇ ਤੁਸੀਂ ਨੀਤੀਆਂ ਦੇ ਤੌਰ ਤੇ ਸਾਡੇ ਤੇ ਜ਼ਬਰ ਕਰੋ, ਅਸੀਂ ਬਿਲਕੁਲ ਨਹੀਂ ਸਹਿਣ ਕਰਾਂਗੇ। ਇੰਨੇ ਸ਼ਬਦਾਂ ਨਾਲ ਟਾਈਮ ਇੰਨਾ ਹੀ ਮਿਲਿਆ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।